ਅੰਮ੍ਰਿਤ ਵਿੱਚ ਪਤਾਸੇ ਕਿੰਨੇ ਪਾਏ ਨੇ? ਬਾਣੀਆਂ ਤੇ ਪੰਜ ਪੜ੍ਹੀਆਂ ਗਈਆਂ। ਅੰਮ੍ਰਿਤ ਵਿੱਚ ਪਤਾਸੇ ਕੌਣ ਪਾਉਂਦਾ? ਖਾਲਸੇ ਦੀ ਮਾਤਾ ਹੈ ਮਾਤਾ ਸਾਹਿਬ ਕੌਰ। ਜਦੋਂ ਅਸੀਂ ਅੰਮ੍ਰਿਤ ਛਕਦੇ, ਸਾਨੂੰ ਪੰਜ ਪਿਆਰੇ ਦੱਸਦੇ ਆ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ। ਪਰ ਅੰਮ੍ਰਿਤ ਵਿੱਚ ਪਤਾਸੇ ਮਾਤਾ ਸਾਹਿਬ ਕੌਰ ਨੇ ਨਹੀਂ ਪਾਏ। ਅੰਮ੍ਰਿਤ ਵਿੱਚ ਪਤਾਸੇ ਪਾਏ ਆ ਮਾਂ ਜੀਤਾ ਨੇ। ਤੁਸੀਂ ਆਖੋਗੇ ਕਿੱਦਾਂ, ਕਿਉਂ? ਅਸਲ ਵਿੱਚ ਸੰਨ 1699 ਦੀ ਵਿਸਾਖੀ ਨੂੰ ਖਾਲਸੇ ਪੰਥ ਦੀ ਸਾਜਨਾ ਹੋਈ ਤੇ ਮਾਤਾ ਸਾਹਿਬ ਕੌਰ ਆਉਂਦੀ ਆ ਸੰਨ 1700 ਦੇ ਵਿੱਚ ਗੁਰੂ ਕੇ ਮਹਿਲਾਂ 'ਚ। ਅਜੇ ਤੇ ਕੋਈ ਵਿਆਹ ਹੀ ਨਹੀਂ ਹੋਇਆ, ਆਨੰਦ ਕਾਰਜ ਨਹੀਂ ਹੋਇਆ, ਪਤਾਸੇ ਪਾਉਣੇ ਮਾਤਾ ਸਾਹਿਬ ਕੌਰ ਦੇ ਬਣਦੇ ਨਹੀਂ। ਪਤਾਸੇ ਮਾਂ ਜੀਤਾ ਨੇ ਲਿਆ ਕੇ ਵਿੱਚ ਪਾਏ ਆ। ਅਗਲੀ ਗੱਲ, ਜਦੋਂ ਅੰਮ੍ਰਿਤ ਤਿਆਰ ਕੀਤਾ ਗਿਆ, ਪਤਾਸੇ ਹੀ ਘੋਲਣੇ ਸੀ ਨਾ, ਸ੍ਰੀ ਸਾਹਿਬ ਨਾਲ ਕਿਉਂ ਨਹੀਂ ਘੋਲੇ? ਖੰਡਾ ਕਿਉਂ ਵਰਤਿਆ ਗਿਆ? ਸੋਚਣ ਵਾਲੀ ਗੱਲ ਆ ਵੀ ਪਤਾਸੇ ਹੀ ਘੋਲਣੇ ਸੀ, ਨਾਲ ਨਾਲ ਬਾਣੀ ਪੜ੍ਹਨੀ ਸੀ, ਛੋਟੀ ਕਿਰਪਾਨ ਵਰਤੀ ਜਾ ਸਕਦੀ ਸੀ, ਸ੍ਰੀ ਸਾਹਿਬ ਵਰਤੀ ਜਾ ਸਕਦੀ ਸੀ, ਖੰਡਾ ਕਿਉਂ? ਅਸਲ ਵਿੱਚ ਕਿਰਪਾਨ ਦੀ ਹੁੰਦੀ ਆ ਇੱਕ ਧਾਰ, ਇੱਕ ਧਾਰ। ਮਹਾਰਾਜ ਨੇ ਆਖਿਆ ਮੈਂ ਸਿੱਖਾਂ ਨੂੰ ਇੱਕ ਧਾਰ 'ਚ ਨਹੀਂ ਰਹਿਣ ਦੇਣਾ, ਸਿੱਖਾਂ ਦੀਆਂ ਦੋ ਧਾਰਾਂ ਬਣਾਉਣੀਆਂ ਵਾ, ਕਿਉਂਕਿ ਖੰਡੇ ਦੀਆਂ ਦੋ ਧਾਰਾਂ ਹੁੰਦੀਆਂ ਵਾ। ਮੇਰਾ ਸਿੱਖ ਮੀਰੀ ਦਾ ਮਾਲਕ ਵੀ ਹੋਵੇਗਾ, ਮੇਰਾ ਸਿੱਖ ਪੀਰੀ ਦਾ ਮਾਲਕ ਵੀ ਹੋਵੇਗਾ, ਮੇਰਾ ਸਿੱਖ ਸਮਾਧੀਆਂ ਵੀ ਲਾਵੇਗਾ, ਮੇਰਾ ਸਿੱਖ ਬੀਰ ਆਸਣ ਵੀ ਹੋਵੇਗਾ, ਮੇਰਾ ਸਿੱਖ ਮਾਲਾ ਵੀ ਫੇਰੇਗਾ, ਤੇ ਲੋੜ ਪੈਣ ਵਾਸਤੇ ਮੇਰਾ ਸਿੱਖ ਦੋ ਧਾਰੇ ਖੰਡੇ ਵੀ ਮੈਦਾਨੇ ਜੰਗ ਚ ਵਾਵੇਗਾ। ਇਹਨੂੰ ਧਰਮ ਦੀ ਸੋਝੀ ਵੀ ਹੋਵੇਗੀ, ਇਹਨੂੰ ਰਾਜਨੀਤੀ ਦੀ ਸੋਝੀ ਵੀ ਹੋਵੇਗੀ। ਮੈਂ ਆਪਣੇ ਸਿੱਖ ਨੂੰ ਦੋ ਧਾਰਾਂ ਦੇ ਵਿੱਚ ਵੰਡ ਦੇਣਾ। ਫਿਰ ਗੱਲ ਆਉਂਦੀ ਹੈ ਮਿੱਠਾ ਪਾਉਣਾ ਸੀ, ਪਤਾਸੇ ਕਿਉਂ? ਪਤਾਸਿਆਂ ਵਿੱਚ ਇੱਕ ਖੂਬੀ ਆ, ਪਤਾਸੇ ਕਿਉਂ ਪਾਏ ਗਏ? ਇਸ ਤੋਂ ਇੱਕ ਸਿੱਖਿਆ ਮਿਲਦੀ ਹੈ। ਅਸਲ ਵਿੱਚ ਪਤਾਸਿਆਂ ਵਿੱਚ ਇੱਕ ਖੂਬੀ ਆ, ਪਤਾਸੇ ਪਾਣੀ ਵਿੱਚ ਘੁਲ ਕੇ ਆਪਾ ਭਾਵ ਗਵਾ ਦਿੰਦੇ ਆ। ਮਹਾਰਾਜ ਨੇ ਆਖਿਆ ਸਿੱਖੋ, ਆਪਣੇ ਗੁਰੂ ਨਾਲ ਇੰਨੀ ਮੁਹੱਬਤ ਕਰਨੀ ਆ, ਜਿੱਦਾਂ ਪਾਣੀ ਵਿੱਚੋਂ ਪਤਾਸੇ ਲੱਭਣੇ ਔਖੇ ਆ, ਤੁਸੀਂ ਆਪਣੇ ਗੁਰੂ ਵਿੱਚ ਇੰਨੇ ਘੁਲ ਮਿਲ ਜਾਓ, ਤੁਹਾਡੇ 'ਚ ਤੇ ਗੁਰੂ ਦੇ ਵਿੱਚ ਫਰਕ ਹੀ ਕੋਈ ਨਾ ਰਵੇ। ਜਿੱਥੇ ਜਾਓ ਉੱਥੇ ਮਿਠਾਸ ਵੰਡੋ, ਜਿੱਥੇ ਜਾਓ ਉੱਥੇ ਮੁਹੱਬਤ ਵੰਡੋ, ਤੇ ਕੱਲੀ ਮਿਠਾਸ ਨਹੀਂ ਵੰਡਣੀ, ਜਦੋਂ ਲੋੜ ਪਈ ਫਿਰ ਦੋ ਧਾਰੇ ਖੰਡੇ ਵਾਂਗੂ ਫਿਰਨਾ ਵੀ ਜਾਣਨਾ ਵਾ। ਇਸ ਕਰਕੇ ਖੰਡਾ ਵੀ ਵਰਤਿਆ, ਪਤਾਸੇ ਵੀ ਵਰਤੇ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੂੰ ਇੱਕ ਗੱਲ ਆਖੀ, ਦਇਆ ਰਾਮ ਤੂੰ ਦਇਆ ਸਿੰਘ ਬਣ ਗਿਆ, ਧਰਮਦਾਸ ਤੂੰ ਧਰਮ ਸਿੰਘ ਬਣ ਗਿਆ, ਹਿੰਮਤ ਰਾਏ ਤੂੰ ਹਿੰਮਤ ਸਿੰਘ ਬਣ ਗਿਆ, ਮੋਹਕਮ ਚੰਦ ਤੂੰ ਮੋਹਕਮ ਸਿੰਘ ਬਣ ਗਿਆ ਏ, ਸਾਹਿਬ ਚੰਦ ਤੂੰ ਸਾਹਿਬ ਸਿੰਘ ਬਣ ਗਿਆ ਏ। ਕਿਰਪਾ ਕਰਕੇ ਇਹ ਅੰਮ੍ਰਿਤ ਮੇਰੀ ਝੋਲੀ 'ਚ ਵੀ ਪਾ ਦਿਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿ ਕੇ ਅੰਮ੍ਰਿਤ ਛਕਿਆ ਆਪ ਕਿ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਤੇ ਭਾਈ ਦਇਆ ਸਿੰਘ ਨੇ ਇੱਕ ਸਵਾਲ ਕੀਤਾ ਗੁਰੂ ਪਾਤਸ਼ਾਹ ਨੂੰ, ਮਹਾਰਾਜ ਅੰਮ੍ਰਿਤ ਦਾ ਕੀ ਮੁੱਲ ਏ? ਅਸੀਂ ਸਿਰ ਦਿੱਤੇ ਨੇ, ਅਸੀਂ ਸਿਰ ਦਿੱਤੇ ਨੇ, ਤੁਸੀਂ ਅੰਮ੍ਰਿਤ ਵਾਸਤੇ ਕੀ ਦੇ ਸਕਦੇ ਹੋ? ਤੇ ਸੱਚੇ ਪਾਤਸ਼ਾਹ ਨੇ ਇੱਕੋ ਗੱਲ ਆਖੀ, ਦਇਆ ਸਿੰਘ ਜੀ, ਅੰਮ੍ਰਿਤ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ, ਅੰਮ੍ਰਿਤ ਦੀ ਭੇਟਾ ਦਿੱਤੀ ਜਾ ਸਕਦੀ ਆ। ਮੁੱਲ ਦੇ ਵਿੱਚ ਤੇ ਭੇਟਾ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਮੁੱਲ ਤੇ ਫਿਰ ਬੰਦਾ ਖਰੀਦ ਹੀ ਲਈਦਾ ਨਾ, ਭੇਟਾ ਦੇ ਵਿੱਚ ਬੰਦਾ ਮੁਹੱਬਤ ਨਾਲ ਆਉਂਦਾ ਹੈ ਤੇ ਮੁਹੱਬਤ ਨਾਲ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਦਇਆ ਸਿੰਘ ਜੀ, ਮੈਂ ਭੇਟਾ ਦੇ ਸਕਦਾ। ਭਾਈ ਦਇਆ ਸਿੰਘ ਕਹਿੰਦੇ ਕੀ? ਉਹ ਕਹਿੰਦੇ ਦਾਮ ਤੋਂ ਮੈਂ ਦੇ ਨਾ ਸਕੂੰ, ਭੇਟਾ ਮਨਜ਼ੂਰ ਕਰੋ। ਸੁਣੋ ਦਇਆ ਸਿੰਘ, ਜੋ ਜੋ ਭੇਟ ਮੈਂ ਚੜਾਊਂਗਾ, ਪਿਤਾ ਕਟਵਾ ਕੇ ਜੈਸੇ खून की खिलाई होली, वैसे होली बेटियों के खून की खिलाऊंगा। दो चमकौर में कटाऊंगा कटार संग, दो सरहंद की दीवारों में चनाऊंगा। हाथ पे ना बाज होगा, सर पे ना ताज होगा, खुस गया राज होगा, ਮਾਹੀ ਗੁਣ ਗਾਊਂਗਾ। ਦਇਆ ਸਿੰਘਾ, ਤੁਸੀਂ ਇੱਕ ਸਿਰ ਦੇ ਕੇ ਅੰਮ੍ਰਿਤ ਲਿਆ ਵਾ, ਮੈਂ ਸਿਰਾਂ ਦੀ ਲਾਈਨ ਲਾ ਕੇ ਰੱਖ ਦਿਆਂਗਾ, ਇੱਕ ਵਾਰੀ ਅੰਮ੍ਰਿਤ ਮੈਨੂੰ ਦੇ ਕੇ ਤੇ ਵੇਖੋ, ਮੈਂ ਲੁਕਾਉਣਾ ਕੁਝ ਨਹੀਂ ਤੁਹਾਡੇ ਕੋਲ। ਇਸ ਤੋਂ ਇੱਕ ਚੀਜ਼ ਤੇ ਸਪਸ਼ਟ ਹੋ ਗਈ ਵੀ ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ। ਜੇ ਗੁਰੂ ਗੋਬਿੰਦ ਸਿੰਘ ਕਹਿ ਸਕਦਾ ਵੀ ਮੈਂ ਉਦਣ ਮਹਾਰਾਜ ਅੰਮ੍ਰਿਤ ਨਾਮ ਹੀ ਨਾ ਛਕਦੇ ਤੇ ਆਪਾਂ ਕਿਹੜਾ ਕਹਿ ਲੈਣਾ ਸੀ ਮਹਾਰਾਜ ਨੂੰ ਕੁਝ, ਕਿਉਂਕਿ ਗੁਰੂ ਆ, ਗੁਰੂ ਤੇ ਪ੍ਰਸ਼ਨ ਥੋੜਾ ਕਰ ਸਕਦੇ ਆ ਵੀ ਤੁਸੀਂ ਅੰਮ੍ਰਿਤ ਨਹੀਂ ਛਕਿਆ। ਪਰ ਜੇ ਗੁਰੂ ਅੰਮ੍ਰਿਤ ਛਕਦਾ ਵਾ, ਇੱਕ ਚੀਜ਼ ਸਮਝਣੀ ਪੈਣੀ ਆ ਕਿ ਅੰਮ੍ਰਿਤ ਛਕਣਾ ਕਿੰਨਾ ਲਾਜ਼ਮੀ ਆ।